ਇੱਕ ਰਾਜਨੀਤੀ ਦੇ ਪ੍ਰੈਸ਼ਰ ਨੇ, ਇੱਕ ਬੁੱਢੇ ਨਾਲੇ ਦੇ ਕੈਂਸਰ ਨੇ, ਇੱਕ ਰਾਜਨੀਤੀ ਦੇ ਪ੍ਰੈਸ਼ਰ ਨੇ ਮੇਰਾ ਪੂਰਾ punjab ਉਜਾੜਤਾ। ਹਾਏ ਹਾਏ ਨੀ ਚਾਚੀ ਤਾੜਕਾ, ਹਾਏ ਹਾਏ ਨੀ ਚਾਚੀ ਤਾੜਕਾ।
ਟੀਟੂ ਬਾਣੀਏ ਵੱਲੋਂ ਜਿਹੜੇ ਨੇ ਤਿੰਨ ਰਾਵਣ ਜਿਹੜੇ ਨੇ DC ਦਫ਼ਤਰ ਬਣਾ ਕੇ ਲਿਆਂਦੇ ਗਏ ਨੇ, ਜਿਸ ਦੇ ਵਿੱਚੋਂ ਇੱਕ ਭ੍ਰਿਸ਼ਟਾਚਾਰ, ਇੱਕ ਨਸ਼ਾ ਤੇ ਤੀਜਾ ਬੁੱਢਾ ਨਾਲਾ। ਜਿਹੜੇ ਤਿੰਨ ਪੁਤਲੇ ਬਣਾ ਕੇ ਲਿਆਂਦੇ ਗਏ ਨੇ, ਤਿੰਨੇ ਮੁੱਖ ਜਿਹੜੇ ਕਾਰਨ ਨੇ ਇਸ ਸਮੇਂ ਜਿਹੜੇ punjab ਦੇ ਵਿੱਚ ਚੱਲਦੇ ਪਏ, ਜਿਹੜੇ ਜਿਹੜੇ ਜ਼ਿਆਦਾ ਰੌਲੇ ਇਸ ਸਮੇਂ ਚੱਲਦੇ ਪਏ ਨੇ।
ਪਹਿਲਾਂ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਿਹੜੇ ਬੁੱਢੇ ਨਾਲੇ ਦੀ ਲੜਾਈ ਲੜਦੇ ਉਹ ਬਲੈਕਮੇਲਰ ਹੁੰਦੇ ਆ। ਅਸੀਂ ਬਲੈਕਮੇਲਰ ਆ, ਕਿਉਂਕਿ ਆ ਫੈਕਟਰੀਆਂ ਵਾਲੇ ਸਰੇਆਮ ਕਹਿੰਦੇ ਆ ਸਾਡਾ ਲੈਟਰੀਆਂ ਦਾ ਪਾਣੀ ਵੀ ਆਉਂਦਾ ਵਾ, ਪਿਸ਼ਾਬ ਵੀ ਆਉਂਦਾ ਵਾ, ਟੀਕੇ ਲਾ ਲਾ ਕੇ, ਮੈਡੀਕਲ ਨਸ਼ੇ ਖਾ ਖਾ ਕੇ ਸਾਡਾ punjab ਉਜੜ ਗਿਆ। ਅਰਬਾਂ ਖਰਬਾਂ ਰੁਪਏ ਖਰਚਿਆ ਪਰ ਕੋਈ ਫਰਕ ਨਹੀਂ ਪਿਆ ਕਰਾ। ਤੇ ਅੱਜ ਤਾਂ ਸਾਰੇ ਟੀਮ ਅੱਜ ਇੱਥੇ ਦੁਸਹਿਰਾ ਮਨਾਉਣ ਆਏ ਆ ਤੇ ਅਗਲਾ ਅਸੀਂ ਹੋਰ ਵੀ ਵਧੀਆ ਕੰਮ ਕਰਾਂਗੇ ਕਰਾ। ਅੱਗੇ ਇੱਥੇ ਅਸੀਂ ਹੋਰ ਵੱਡੇ ਵੱਡੇ ਇੱਥੇ ਅਸੀਂ ਹਾਥੀ ਲੈ ਕੇ ਆ ਰਹੇ ਹਾਂ। ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਟੀਟੂ ਬਾਣੀਆ ਵੀ ਲੋਕਾਂ ਦੀ ਬੜੀ ਕੁੱਤੇ ਖਾਣੀ ਹੋ ਰਹੀ ਆ ਤੁਹਾਡੇ ਕਰਕੇ, ਤੇ ਉਮੀਦ ਲੈ ਕੇ ਆਏ ਆ ਵੀ ਇਹਨਾਂ ਦੀਆਂ ਬੁਰਾਈਆਂ ਨੂੰ ਖਤਮ ਕੀਤਾ ਜਾਵੇ, ਆਹ ਬੁਰਾਈਆਂ ਨੂੰ।
ਜਿੱਥੇ ਨਵਰਾਤਰੇ ਦੇ ਦਿਨ ਚੱਲਦੇ ਪਏ, ਦੁਸਹਿਰਾ ਆਉਣ ਵਾਲਾ, ਤਾਂ ਉੱਥੇ ਜਿਸ ਤਰੀਕੇ ਨਾਲ ਇੱਕ ਇੰਦੌਰ ਦੇ ਵਿੱਚ ਜਿਸ ਤਰੀਕੇ ਨਾਲ ਜਿਹੜਾ ਰਾਵਣ ਦਹਨ ਕੀਤਾ ਜਾਣਾ, ਜਿੱਥੇ ਉਹ ਕੁੜੀਆਂ ਦੇ ਜਿਹੜੇ ਨੇ ਉਹ ਪੁਤਲੇ ਬਣਾਏ ਜਾਣਗੇ ਜਿਨ੍ਹਾਂ ਨੇ ਜਿਹੜਾ ਕੁਕਰਮ ਕੀਤੇ ਨੇ, ਤਾਂ ਉਸੇ ਤਰੀਕੇ ਨਾਲ ਹੁਣ punjab ਦੇ ਵਿੱਚ ਜਿਹੜਾ ਕੀ ਹੈ ਟੀਟੂ ਬਾਣੀਏ ਵੱਲੋਂ ਜਿਹੜੇ ਨੇ ਤਿੰਨ ਰਾਵਣ ਜਿਹੜੇ ਨੇ DC ਦਫ਼ਤਰ ਬਣਾ ਕੇ ਲਿਆਂਦੇ ਗਏ ਨੇ, ਜਿਸ ਦੇ ਵਿੱਚੋਂ ਇੱਕ ਭ੍ਰਿਸ਼ਟਾਚਾਰ, ਇੱਕ ਨਸ਼ਾ ਤੇ ਤੀਜਾ ਬੁੱਢਾ ਨਾਲਾ। ਜਿਹੜੇ ਤਿੰਨ ਪੁਤਲੇ ਬਣਾ ਕੇ ਲਿਆਂਦੇ ਗਏ ਨੇ, ਤਿੰਨੇ ਮੁੱਖ ਜਿਹੜੇ ਕਾਰਨ ਨੇ ਇਸ ਸਮੇਂ ਜਿਹੜੇ punjab ਦੇ ਵਿੱਚ ਚੱਲਦੇ ਪਏ, ਜਿਹੜੇ ਜਿਹੜੇ ਜ਼ਿਆਦਾ ਰੌਲੇ ਇਸ ਸਮੇਂ ਚੱਲਦੇ ਪਏ ਨੇ। ਤਾਂ ਬਾਣੀਆ ਸਾਹਿਬ ਇੱਥੇ ਪਹੁੰਚੇ ਹੋ, ਕੀ ਕਾਰਨ ਕੀ ਇੱਥੇ ਪਹੁੰਚਣ ਦਾ?
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੀ ਟੀਮ ਦੁਸਹਿਰਾ ਮਨਾਉਣ ਆਈ ਆ। ਅਸੀਂ punjab ਦੇ ਮੁੱਖ ਤਿੰਨ ਪੁਤਲੇ ਬਣਾ ਕੇ ਲੈ ਕੇ ਆਏ ਆ। ਬੁੱਢਾ ਨਾਲਾ ਕਾਲੇ ਰੰਗ ਦਾ, ਨਸ਼ੇ ਚਿੱਟੇ ਰੰਗ ਦਾ ਤੇ ਭ੍ਰਿਸ਼ਟਾਚਾਰ ਚਿਹਰੇ ਤੇ ਰੌਣਕ ਆ ਜਾਂਦੀ ਆ, ਗੁਲਾਬੀ ਗੁਲਾਬੀ ਆ ਜਿਵੇਂ। ਪਹਿਲਾਂ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਿਹੜੇ ਬੁੱਢੇ ਨਾਲੇ ਦੀ ਲੜਾਈ ਲੜਦੇ ਉਹ ਬਲੈਕਮੇਲਰ ਹੁੰਦੇ ਆ। ਅਸੀਂ ਬਲੈਕਮੇਲਰ ਆ, ਕਿਉਂਕਿ ਆ ਫੈਕਟਰੀਆਂ ਵਾਲੇ ਸਰੇਆਮ ਕਹਿੰਦੇ ਆ ਸਾਡਾ ਲੈਟਰੀਆਂ ਦਾ ਪਾਣੀ ਵੀ ਆਉਂਦਾ ਵਾ, ਪਿਸ਼ਾਬ ਵੀ ਆਉਂਦਾ ਵਾ, ਟੀਕੇ ਲਾ ਲਾ ਕੇ, ਮੈਡੀਕਲ ਨਸ਼ੇ ਖਾ ਖਾ ਕੇ ਸਾਡਾ punjab ਉਜੜ ਗਿਆ। ਅਰਬਾਂ ਖਰਬਾਂ ਰੁਪਏ ਖਰਚਿਆ ਪਰ ਕੋਈ ਫਰਕ ਨਹੀਂ ਪਿਆ ਕਰਾ। ਤੇ ਅੱਜ ਵਧੀਆ ਬੰਦਾ ਕੈਨੇਡਾ ਅਮਰੀਕਾ ਚਲਿਆ ਗਿਆ। ਆ ਭ੍ਰਿਸ਼ਟਾਚਾਰ ਸਾਨੂੰ ਸਭ ਤੋਂ ਵੱਧ ਤੰਗ ਕੀਤਾ ਆ, punjab ਨੂੰ ਖੋਖਲਾ ਕਰਿਆ ਜਾ ਰਿਹਾ ਵਾ, punjab ਤੇ ਕਰਜ਼ਾ ਚੜ੍ਹਦਾ ਜਾ ਰਿਹਾ ਵਾ। ਹੜ੍ਹ ਆ ਗਏ, ਇੰਨਾ ਰੁਪਈਆ ਇਕੱਠਾ ਕਰ ਲਿਆ, ਇੰਨਾ ਰਾਸ਼ਨ ਆ ਗਿਆ, ਟਰੈਕਟਰ ਆ ਗਏ। ਮੈਨੂੰ ਦੱਸੋ ਵੀ ਇੱਕ ਵੀ ਕਿਸੇ ਮਜ਼ਦੂਰ ਨੂੰ, ਕਿਸਾਨ ਨੂੰ, ਦੁਕਾਨਦਾਰ ਨੂੰ ਇਹਨਾਂ ਨੇ ਉਜਾੜੇ ਤੋਂ ਵਸਾਇਆ ਵਾ? ਦੱਸੋ ਵੀ ਅਸੀਂ ਇੰਨੇ ਕਿਸਾਨ ਵਸਾ ਤੇ ਕਰਾ। ਆਹ ਜਿੰਨੇ ਨਿੱਕੇ ਨੇ ਕਰਾ ਸਾਡੇ ਪੁਤਲੇ, ਉਹ ਆ ਉਨੇ ਤਿੱਖੇ ਨੇ, ਇਹਨਾਂ ਦੇ ਅੱਗ ਵੀ ਨਹੀਂ ਲੱਗਦੀ ਕਰਾ ਇਹਨਾਂ ਦੇ ਕਰਾ। ਅੱਜ ਤਾਂ ਸਰਕਾਰਾਂ ਨੂੰ ਬੇਨਤੀ ਕਰਨ ਆਏ ਆ ਵੀ ਇਹਨਾਂ ਬੰਨੀ ਵੀ ਦੇਖਿਆ ਜਾਵੇ ਕਰਾ। ਭਾਈ ਫਿਰ ਅਸੀਂ ਬੋਲੀਆਂ ਵੀ ਬਹੁਤ ਵਧੀਆ ਵਧੀਆ ਬਣਾਈਆਂ ਨੇ ਬੋਲੀਆਂ। ਕਹਿੰਦੇ ਇੱਕ ਬੁੱਢੇ ਨਾਲੇ ਦੇ ਕੈਂਸਰ ਨੇ, ਇੱਕ ਰਾਜਨੀਤੀ ਦੇ ਪ੍ਰੈਸ਼ਰ ਨੇ, ਇੱਕ ਬੁੱਢੇ ਨਾਲੇ ਦੇ ਕੈਂਸਰ ਨੇ, ਇੱਕ ਰਾਜਨੀਤੀ ਦੇ ਪ੍ਰੈਸ਼ਰ ਨੇ, ਇੱਕ ਭ੍ਰਿਸ਼ਟਾਚਾਰ ਦੇ ਸੈਂਸਰ ਨੇ ਮੇਰਾ ਪੂਰਾ punjab ਉਜਾੜਤਾ। ਹਾਏ ਹਾਏ ਨੀ ਚਾਚੀ ਤਾੜਕਾ, ਹਾਏ ਹਾਏ ਨੀ ਚਾਚੀ ਤਾੜਕਾ। ਇੱਕ ਚਿੱਟੇ ਨਸ਼ੇ ਦੀਆਂ ਚਿਲਮਾਂ ਨੇ, ਇੱਕ ਰਾਜਨੀਤੀ ਦੇ ਇਲਮਾਂ ਨੇ, ਇੱਕ ਗੰਦੀਆਂ ਮੰਦੀਆਂ ਫਿਲਮਾਂ ਨੇ ਮੇਰਾ ਪੂਰਾ punjab ਉਜਾੜਤਾ। ਹਾਏ ਹਾਏ ਨੀ ਚਾਚੀ ਤਾੜਕਾ, ਹਾਏ ਹਾਏ ਨੀ ਚਾਚੀ ਤਾੜਕਾ।
ਤਾਂ ਕਿਵੇਂ ਵੇਖਦੇ ਹੋ ਵੀ ਪੰਜਾਬ ਨੂੰ ਜਿਹੜੇ ਤਿੰਨ ਕੋਹੜ ਇਸ ਸਮੇਂ ਜਿਹੜੇ ਲੱਗੇ ਹੋਏ ਨੇ, ਜਿਹਦੇ ਵਿੱਚ ਇੱਕ ਬੁੱਢਾ ਨਾਲਾ ਜਿਹੜਾ ਪੂਰੇ ਪਾਣੀ ਨੂੰ ਪ੍ਰਦੂਸ਼ਿਤ ਕਰ ਰਿਹਾ ਤੇ ਤੀਜਾ ਨਸ਼ਾ ਤੇ ਭ੍ਰਿਸ਼ਟਾਚਾਰ ਦਾ, ਇਸ ਨੂੰ ਹੁਣ ਪੁਤਲਾ ਸਾੜੇ ਜਾਏਗਾ, ਕੀ ਲੱਗਦਾ ਇਹਨਾਂ ਫਰਕ ਪਏਗਾ ਕੋਈ?
ਦੇਖੋ ਜੀ, ਪ੍ਰਸ਼ਾਸਨ ਜਾਗਦਾ ਤਾਂ ਹੈ।
ਇੱਥੇ ਬੈਠੇ ਹੋ ਸਵੇਰ ਦੇ?
ਨਹੀਂ, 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 ਨਹੀਂ।
ਕੋਈ ਫਰਕ ਕੋਈ ਪਹੁੰਚਿਆ ਕੋਈ ਅਧਿਕਾਰੀ ਸਰ?
ਨਹੀਂ, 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 ਪਹੁੰਚਣਗੇ, ਸਾਰਾ ਕੁਝ ਪਹੁੰਚਦਾ ਜੀ। ਸਭ ਤੋਂ ਵੱਡੀ ਬਦੌਲਤ ਤੁਹਾਡੇ ਪੱਤਰਕਾਰਾਂ ਦੀ ਬਦੌਲਤ ਆ ਮੀਡੀਆ ਤੱਕ ਗੱਲ ਜਾਂਦੀ ਆ, ਚੀਜ਼ਾਂ ਦਾ ਫਰਕ ਪੈਂਦਾ ਵਾ ਕਰਾਂ। ਤੇ ਅੱਗੇ ਨਾਲੋਂ ਬੁੱਢੇ ਨਾਲੇ 'ਚ ਤੁਹਾਨੂੰ ਪਤਾ ਹੀ ਵੀ ਥੋੜ੍ਹਾ ਮੋਟਾ ਗੰਦ ਰੁਕਿਆ ਤਾਂ ਗਿਆ ਨਾ। ਅਸੀਂ ਰੌਲਾ ਨਾ ਪਾਉਂਦੇ ਤਾਂ ਇੱਦਾਂ ਹੀ ਹੋਣਾ ਸੀਗਾ, ਲੇਕਿਨ ਹਰੇਕ ਚੀਜ਼ ਉਮੀਦਾਂ 'ਤੇ ਖੜ੍ਹੀ ਆ। ਅਸੀਂ ਵੀ ਉਮੀਦ ਲੈ ਕੇ ਆਉਂਦੇ ਹਾਂ ਇੱਥੇ ਤੇ ਉਮੀਦ ਲੈ ਕੇ ਆਏ ਆ ਵੀ ਇਹਨਾਂ ਦੀਆਂ ਬੁਰਾਈਆਂ ਨੂੰ ਖਤਮ ਕੀਤਾ ਜਾਵੇ, ਆਹ ਬੁਰਾਈਆਂ ਨੂੰ। ਬਾਕੀ ਅਸੀਂ ਪ੍ਰਧਾਨ ਦਾ, ਸਾਡੇ ਚੇਅਰਮੈਨ ਸਾਹਿਬ ਦਾ, ਸੈਕਟਰੀ ਸਾਹਿਬ ਦਾ, ਸਾਡੇ ਆਹ ਸਟੇਟ ਸੈਕਟਰੀ ਸਾਹਿਬ ਦਾ, ਆਹ ਸਾਡਾ ਖਜ਼ਾਨਚੀ ਕਿੱਥੇ ਆ? ਆਹ ਦੇਖੋ, ਰੁਪਈਏ ਨਹੀਂ ਕੋਈ ਇਕੱਠੇ ਕਰਕੇ ਲੈ ਕੇ ਆਇਆ। ਮੈਂ ਦੁਸਹਿਰਾ ਮਨਾਉਂਦੇ ਆ, ਪਰਚੇ ਪੁਰਚੇ ਕੱਟ ਦਿਓ। ਤੇ ਆਹ ਕਹਿੰਦਾ ਰੁਪਈਏ ਕਿਸੇ ਨੇ ਦਿੱਤੇ ਹੀ ਨਹੀਂ ਇਸ ਕੰਮ ਵਾਸਤੇ ਕਹਿੰਦਾ। ਤੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ ਆ। ਤੇ ਅੱਜ ਤਾਂ ਸਾਰੇ ਟੀਮ ਅੱਜ ਇੱਥੇ ਦੁਸਹਿਰਾ ਮਨਾਉਣ ਆਏ ਆ ਤੇ ਅਗਲਾ ਅਸੀਂ ਹੋਰ ਵੀ ਵਧੀਆ ਕੰਮ ਕਰਾਂਗੇ ਅੱਗੇ। ਇੱਥੇ ਅਸੀਂ ਹੋਰ ਵੱਡੇ ਵੱਡੇ ਇੱਥੇ ਅਸੀਂ ਹਾਥੀ ਲੈ ਕੇ ਆ ਰਹੇ ਹਾਂ। ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਟੀਟੂ ਬਾਣੀਆ ਵੀ ਲੋਕਾਂ ਦੀ ਬੜੀ ਕੁੱਤੇ ਖਾਣੀ ਹੋ ਰਹੀ ਆ ਤੁਹਾਡੇ ਕਰਕੇ, ਤੇ ਜ਼ਿਆਦਾ ਸੁਧਰ ਜਾਓ, ਨਹੀਂ ਫਿਰ ਟੀਟੂ ਬਾਣੀਆ ਨੈਕਸਟ ਫਿਰ ਤੁਹਾਡੀ ਫਿਰ ਕੁੱਤੇ ਖਾਣੀ ਕਰਨ ਵਾਸਤੇ ਫਿਰ ਆ ਰਿਹਾ।
ਤੇ ਰਾਵਣ ਕਦੋਂ ਸਾੜੇ ਜਾਣਗੇ ਇਹ?
ਰਾਵਣ ਜੀ ਇਹਨਾਂ ਨੇ ਮੱਚਣਾ ਤਾਂ ਹੈ ਨਹੀਂ ਕਿਰਾ, ਕੋਸ਼ਿਸ਼ ਕਰਾਂਗੇ ਇੱਥੇ ਲੰਬੇ ਲੰਬੇ ਪਾ ਕੇ ਤੇ ਹੁਣ ਅਸੀਂ ਮਚਾ ਕੇ ਹੀ ਜਾਵਾਂਗੇ ਜੀ। ਵੈਸੇ ਮੱਚਦੇ ਨਹੀਂ ਜੀ ਆ, ਜਿੰਨੇ ਨਿੱਕੇ ਉਨੇ ਤਿੱਖੇ ਕਰਾਂ।